ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆਂ ਵੀ ਪਸ਼ੂਆਂ ਦੀ ਖੁਰਾਕ 'ਚ ਵਿਟਾਮਿਨ ਦੀ ਤੇ ਧਾਤਾਂ ਦੀ ਕਿੰਨੀ ਮਹੱਤਤਾ ਵਾ। ਤੇ ਬਾਈ ਜੀ, ਖੁਰਾਕ ਪੂਰੀ ਵਧੀਆ ਹੋਣੀ ਚਾਹੀਦੀ ਆ, ਫੇਰ ਹੀ ਪਸ਼ੂ ਤੰਦਰੁਸਤ ਰਹਿਣੇ ਚਾਹੀਦੇ ਆ। ਤੇ ਚਲੋ ਆਪਾਂ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ, ਚਲੋ ਸ਼ੁਰੂ ਕਰਦੇ ਆਂ। ਬਾਈ, ਪਸ਼ੂਆਂ ਨੂੰ ਵਿਟਾਮਿਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਤੇ ਜਿਹੜਾ ਆਪਾਂ ਪੱਠੇ ਪਾਉਂਦੇ ਆ ਉਹਨਾਂ ਨਾਲ ਪਸ਼ੂ ਪੂਰਾ ਐਂ ਬਈ ਪੂਰੇ ਵਿਟਾਮਿਨ ਨਹੀਂ ਲੈ ਸਕਦੇ ਪੱਠਿਆਂ ਨਾਲ। ਤੇ ਇਸ ਕਰਕੇ ਆਪਾਂ ਨੂੰ ਮਿਨਰਲ ਮਿਕਸਚਰ ਤੇ ਹੋਰ ਵੀ ਕਈ ਚੀਜ਼ਾਂ ਆਪਾਂ ਨੂੰ ਪਾਉਣੀਆਂ ਪੈਣਗੀਆਂ, ਫੇਰ ਹੀ ਪਸ਼ੂਆਂ ਨੂੰ ਵਿਟਾਮਿਨ ਪੂਰੇ ਮਿਲਣਗੇ। ਜੀ ਬਾਈ ਜੀ, ਜਿਹੜਾ ਮਿਨਰਲ ਮਿਕਸਚਰ ਆ ਤੁਸੀਂ ਕਿਸੇ ਵੀ ਵਧੀਆ ਕੰਪਨੀ ਦਾ ਵਰਤ ਸਕਦੇ ਆ, ਤੇ ਅਸੀਂ ਜਿਹੜਾ ਅਸੀਂ ਵਰਤਦੇ ਆ ਉਹ ਵੀ ਤੁਹਾਨੂੰ ਵਿਖਾ ਦਾਂਗੇ। ਤੇ ਮਿਨਰਲ ਮਿਕਸਚਰ 'ਚ ਬਹੁਤ ਜ਼ਿਆਦਾ ਵਿਟਾਮਿਨ ਹੁੰਦੇ ਆ ਤੇ ਬਹੁਤ ਧਾਤਾਂ ਹੁੰਦੀਆਂ ਵਾ, ਤੇ ਪਸ਼ੂਆਂ ਵਾਸਤੇ ਸਤਾਰਾਂ ਧਾਤਾਂ ਜ਼ਰੂਰੀ ਆ। ਜੇ ਉਹਨਾਂ 'ਚੋਂ ਇੱਕ ਦੀ ਵੀ ਕਮੀ ਹੋ ਜਾਵੇ ਨਾ, ਤੇ ਪਸ਼ੂ ਦਾ ਵੀ ਸਰੀਰ ਦਾ ਸੰਤੁਲਨ ਵਿਗੜ ਜਾਂਦਾ ਵਾ। ਹਾਂਜੀ ਬਾਈ ਜੀ, ਮਿਨਰਲ ਮਿਕਸਚਰ ਤਾਂ ਪਾਉਣਾ ਹੀ ਪਾਉਣਾ। ਬਾਕੀ ਹੁਣ ਜਿਵੇਂ ਗਾਂਹ ਗਰਮੀਆਂ ਆ ਰਹੀਆਂ ਵਾ, ਤੇ ਤੁਸੀਂ ਈਸਟ ਵੀ ਜ਼ਰੂਰ ਪਾਇਆ ਕਰੋ ਦੁੱਧ ਵਾਲੇ ਪਸ਼ੂਆਂ ਨੂੰ। ਦੁੱਧ ਵਾਲੇ ਪਸ਼ੂਆਂ ਨੂੰ ਤਾਂ ਬਾਹਲਾ ਜ਼ਰੂਰੀ ਆ ਈਸਟ, ਕਿਉਂਕਿ ਗਰਮੀ ਆਉਂਦੀ ਕਰਕੇ ਹੁਣ ਪਸ਼ੂਆਂ ਦਾ ਇਨਟੇਕ ਘਟਣ ਲੱਗ ਜਾਣਾ। ਇਸ ਕਰਕੇ ਹੁਣ ਆਪਾਂ ਨੂੰ ਕਰਨਾ ਪੈਣਾ, ਆਪਾਂ ਨੂੰ ਡਾਈਟ 'ਚ ਚੇਂਜ ਲਿਆਉਣਾ ਪੈਣਾ, ਫੇਰ ਹੀ ਆਪਾਂ ਆਪਦੇ ਪਸ਼ੂਆਂ ਦੀ ਵੀ ਦੁੱਧ 'ਚ ਵੀ ਆਪਾਂ ਮੇਨਟੇਨ ਦੁੱਧ ਵੀ ਮੇਨਟੇਨ ਫੇਰ ਹੀ ਰੱਖ ਸਕਦੇ ਹਾਂ ਵੀ ਜੇ ਆਪਣੀ ਡਾਈਟ ਵਧੀਆ ਹੋਊਗੀ। ਇਸ ਕਰਕੇ ਤੁਸੀਂ ਦੁੱਧ ਵਾਲੇ ਪਸ਼ੂਆਂ ਨੂੰ ਈਸਟ ਵੀ ਜ਼ਰੂਰ ਪਾਇਆ ਕਰੋ, ਉਹਦੇ ਵੀ ਬਹੁਤ ਜ਼ਿਆਦਾ ਫਾਇਦੇ ਆ। ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਜਿਹਨਾਂ ਵੀਰਾਂ ਨੂੰ ਨਹੀਂ ਪਤਾ ਵੀ ਈਸਟ ਕਿਹੋ ਜਿਹਾ ਹੁੰਦਾ, ਉਹ ਵੀ ਵਿਖਾ ਦਿੰਦੇ ਆ ਜੀ ਤੁਹਾਨੂੰ।
ਬਾਈ ਜੀ, ਜਿਹੜਾ ਈਸਟ ਆ ਤੁਸੀਂ ਵੇਖ ਸਕਦੇ ਹੋ, ਇਹੋ ਜਿਹਾ ਹੁੰਦਾ ਈਸਟ, ਤੇ ਇਹ ਆਉਂਦਾ ਤਾਂ ਹੋਰ ਪੈਕਿੰਗ 'ਚ, ਇਹ ਤਾਂ ਆਪਾਂ ਡੱਬੇ 'ਚ ਕੱਢ ਕੇ ਰੱਖਿਆ ਵਾ। ਇਹ ਵੀ ਬਹੁਤ ਫਾਇਦੇਮੰਦ ਚੀਜ਼ ਆ ਜੀ, ਇਹ ਵੀ ਤੁਸੀਂ ਦੁੱਧ ਵਾਲੇ ਪਸ਼ੂਆਂ ਨੂੰ ਜ਼ਰੂਰ ਪਾਇਆ ਕਰੋ, ਤੇ ਬਾਕੀਆਂ ਨੂੰ ਵੀ ਪਾ ਸਕਦੇ ਆ, ਬਾਕੀ ਦੁੱਧ ਵਾਲੇ ਪਸ਼ੂਆਂ ਵਾਸਤੇ ਬਾਹਲਾ ਜ਼ਰੂਰੀ ਆ। ਇਹੋ ਜਿਹਾ ਹੁੰਦਾ, ਤੁਸੀਂ ਵੇਖ ਸਕਦੇ ਆ ਈਸਟ।
ਬਾਈ ਜੀ, ਜਿਹੜਾ ਮਿਨਰਲ ਮਿਕਸਚਰ ਆਪਾਂ ਕੈਵਨ ਦਾ ਪਾਉਂਦੇ ਆ, ਤੇ ਤੁਸੀਂ ਵੇਖ ਸਕਦੇ ਹੋ ਤੇ ਬਹੁਤ ਵਧੀਆ ਰਿਜ਼ਲਟ ਨੇ ਜੀ ਇਹਦੇ। ਤੁਸੀਂ ਪ੍ਰਾਈਸ ਵੀ ਚੈੱਕ ਕਰ ਸਕਦੇ ਹੋ। ਤੇ ਇਹ ਇਹ ਐਡਾ ਹੈਗਾ, ਇਹ ਪੰਜ ਪੰਜ ਕਿਲੋ ਦਾ, ਬਾਕੀ ਆਪਾਂ ਤਾਂ ਵੱਡਾ ਬੈਗ ਲਿਆ ਕੇ ਰੱਖਿਆ ਵਾ ਪੱਚੀ ਕਿਲੋ ਵਾਲਾ। ਤੇ ਆ ਤੁਸੀਂ ਵੇਖ ਸਕਦੇ ਹੋ, ਇਹਦੇ ਬਹੁਤ ਵਧੀਆ ਰਿਜ਼ਲਟ ਨੇ, ਅਸੀਂ ਇਹੀ ਵਰਤਦੇ ਹਾਂ, ਤੁਸੀਂ ਵੀ ਜ਼ਰੂਰ ਵਰਤ ਕੇ ਵੇਖਿਓ। ਹਾਂਜੀ ਵੀਰੋ, ਜਿਹੜਾ ਤੁਹਾਨੂੰ ਮਿਨਰਲ ਮਿਕਸਚਰ ਦਿਖਾਇਆ, ਇਹਦੇ 'ਚ zinc, copper, manganese, iron, toxin binder, vitamin A, D three, E ਤੇ ਬਹੁਤ ਕੁਛ ਆ ਇਹਦੇ 'ਚ, ਤੇ ਇਹ ਬਹੁਤ ਚੀਜ਼ਾਂ ਫਾਇਦੇਮੰਦ ਨੇ ਪਸ਼ੂ ਵਾਸਤੇ, ਤੇ ਇਹ ਤੁਸੀਂ ਜ਼ਰੂਰ ਵਰਤ ਕੇ ਦੇਖਿਓ ਮੇਰਾ ਵੀਰ। ਮਿਨਰਲ ਮਿਕਸਚਰ ਪਸ਼ੂ ਨੂੰ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਤੇ ਇਹ ਸਤਾਰਾਂ ਧਾਤਾਂ ਪਸ਼ੂ ਵਾਸਤੇ ਜ਼ਰੂਰੀ ਆ। ਹੁਣ ਇਹ ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਕਿਹੜੀਆਂ ਕਿਹੜੀਆਂ। ਤੇ ਇਹਨਾਂ 'ਚੋਂ ਜੇ ਇੱਕ ਦੀ ਵੀ ਕਮੀ ਹੋ ਜਾਏ, ਫਿਰ ਪਸ਼ੂ ਦਾ ਸੰਤੁਲਨ ਵਿਗੜ ਜਾਂਦਾ, ਪਸ਼ੂ ਬਿਮਾਰ ਵੀ ਹੋ ਸਕਦਾ। ਇੱਕ ਤੁਸੀਂ ਬਾਈਪਾਸ ਫੈਟ ਵੀ ਪਸ਼ੂਆਂ ਨੂੰ ਜ਼ਰੂਰ ਪਾਇਆ ਕਰੋ। ਇਹਦੇ ਫਾਇਦੇ ਇਹ ਨੇ, ਇੱਕ ਤਾਂ ਜਿਹੜੇ ਦੁੱਧ ਵਾਲੇ ਪਸ਼ੂ ਆ ਉਹਨਾਂ ਨੂੰ ਉਹਦਾ ਬਈ ਮਿਲਕ ਦੀ ਪ੍ਰੋਡਕਸ਼ਨ ਵੱਧਦੀ ਆ ਤੇ ਇੱਕ ਬਾਡੀ ਦੀ ਗਰੋਥ ਵਧੀਆ ਹੁੰਦੀ ਆ। ਬਾਕੀ ਜਿਹੜੇ ਰੀਪਰੋਡਕਟਿਵ ਫੰਕਸ਼ਨ ਆ ਉਹ ਵੀ ਸਹੀ ਰਹਿੰਦੇ ਆ ਇਹਦੇ ਨਾਲ। ਬਹੁਤ ਫਾਇਦੇਮੰਦ ਚੀਜ਼ ਆ ਬਾਈਪਾਸ ਫੈਟ ਵੀ ਬਾਈ ਜੀ। ਬਾਈ ਜਿਹੜੀ ਇਹ ਬਾਈਪਾਸ ਫੈਟ ਆ, ਇਹ ਤੁਸੀਂ ਮਿਲਕਿੰਗ ਕੈਟਲਸ ਨੂੰ ਵੀ ਪਾ ਸਕਦੇ ਆ ਤੇ ਕਾਫਸ ਨੂੰ ਵੀ ਪਾ ਸਕਦੇ ਆ ਤੇ ਹੀਫਰਾਂ ਨੂੰ ਵੀ ਪਾ ਸਕਦੇ ਆ। ਤੇ ਡੋਜ਼ ਅੱਡ ਅੱਡ ਹੁੰਦੀ ਆ। ਜਿਵੇਂ ਤੁਸੀਂ ਮਿਲਕਿੰਗ ਕੈਟਲਸ ਨੂੰ, ਤੁਸੀਂ ਜਿਵੇਂ ਆਪਣੇ ਦੁੱਧ ਵਾਲੇ ਪਸ਼ੂਆਂ ਨੂੰ ਤੁਸੀਂ ਸੌ ਤੋਂ ਦੋ ਸੌ ਗ੍ਰਾਮ ਪਾ ਸਕਦੇ ਆ ਤੇ ਜਿਹੜੇ ਕਾਫਸ ਤੇ ਹੀਫਰ ਆ ਉਹਨਾਂ ਨੂੰ ਤੁਸੀਂ ਵੀਹ ਤੋਂ ਲੈ ਕੇ ਸੌ ਗ੍ਰਾਮ ਤੱਕ ਪਾ ਸਕਦੇ ਆ। ਤੇ ਇਹ ਵੀ ਬਹੁਤ ਵਧੀਆ ਚੀਜ਼ ਆ ਜੀ, ਇਹਦੇ ਵੀ ਰਿਜ਼ਲਟ ਬਹੁਤ ਵਧੀਆ ਹੁੰਦੇ ਆ ਤੇ ਇਹ ਵੀ ਤੁਸੀਂ ਜ਼ਰੂਰ ਪਾਇਆ ਕਰੋ ਜੀ ਪਸ਼ੂਆਂ ਨੂੰ, ਕਿਸੇ ਵੀ ਵਧੀਆ ਕੰਪਨੀ ਦਾ ਤੁਸੀਂ ਪਾ ਸਕਦੇ ਆ। ਹਾਂਜੀ ਬਾਈ ਜੀ, ਜਿਹੜੀਆਂ ਧਾਤਾਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ ਉਹ ਹੈਗੀਆਂ ਵਾ ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ, ਪੋਟਾਸ਼ੀਅਮ ਤੇ ਸੋਡੀਅਮ। ਇਹਨਾਂ ਦੀ ਜ਼ਿਆਦਾ ਜ਼ਰੂਰਤ ਆ ਪਸ਼ੂਆਂ ਵਾਸਤੇ। ਤੇ ਤੁਸੀਂ ਵੀ ਆਪਦੀ ਡਾਇਟ, ਖੁਰਾਕ ਆ ਜਿਹੜੀ ਪਸ਼ੂਆਂ ਦੀ, ਇਹ ਪੂਰੀ ਐਨ ਆਪਾਂ ਨੂੰ ਮੇਨਟੇਨ ਕਰਨੀ ਪੈਣੀ ਆ। ਫਿਰ ਜਿਵੇਂ ਹੁਣ ਗਾਂਹ ਗਰਮੀਆਂ ਆਉਂਦੀਆਂ, ਗਰਮੀਆਂ 'ਚ ਪਸ਼ੂਆਂ ਨੇ ਦੁੱਧੋਂ ਘੱਟ ਜਾਣਾ, ਇਸ ਕਰਕੇ ਆਪਾਂ ਨੂੰ ਡਾਇਟ ਐਂ ਰੱਖਣੀ ਪਊਗੀ ਬਈ ਪਸ਼ੂਆਂ ਦਾ ਜਿਹੜਾ ਦੁੱਧ ਆ ਉਹ ਉਹ ਵੀ ਮੇਨਟੇਨ ਰਵੇ। ਚੱਲ ਆਪਾਂ ਠੰਡ 'ਚ ਨਾ ਤਾਂ ਦੁੱਧ ਨਹੀਂ ਲੈ ਸਕਦੇ ਗਰਮੀਆਂ 'ਚ ਪਸ਼ੂਆਂ ਤੋਂ, ਪਰ ਆਪਾਂ ਜਿਵੇਂ ਬਈ ਫੋਗਰ ਲਾ ਕੇ ਜਾਂ ਹੋਰ ਡਾਇਟ ਵਧੀਆ ਰੱਖ ਕੇ ਆਪਾਂ ਵੀ ਦੁੱਧ ਦਾ ਜਿਹੜਾ ਉਹ ਆ ਉਹ ਵੀ ਆਪਾਂ ਮੇਨਟੇਨ, ਦੁੱਧ ਵੀ ਮੇਨਟੇਨ ਰੱਖ ਸਕਦੇ ਹਾਂ। ਚਲੋ ਬਾਹਲਾ ਤਾਂ ਆਪਾਂ ਨਹੀਂ ਲੈ ਸਕਦੇ। ਤੇ ਜੀ ਬਾਈ ਜੀ, ਜੇ ਜਾਣਕਾਰੀ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਬਣੀ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਦਾ ਵੀ ਭਲਾ ਹੋ ਸਕੇ। ਅਸੀਂ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦਾ ਆਉਂਦੇ ਰਵਾਂਗੇ ਤੇ ਇਸ ਕਰਕੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਮੇਰਾ ਵੀਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।